ਕੌਣ ਅਫਸਰ? ਕੌਣ? ਧੱਕਾ ਸਾਰਿਆਂ ਨੂੰ ਵੱਜਣਾ, ਇਹ ਧੱਕਾ ਹੋ ਕੇ ਚੱਲਦਾ। ਫੇਰ ਮੇਰੀ ਗੱਲ ਸੁਣੋ, ਕੰਸਰਨ ਕੰਸਰਨ ਅਫਸਰ ਨੂੰ ਮਿਲਵਾ ਦਿਓ ਯਾਰ, ਕੰਸਰਨ ਆਈਓ ਨੂੰ ਮਿਲਵਾ ਦਿਓ। ਕੌਣ ਅਰੈਸਟ ਕਰਕੇ ਲਿਆਇਆ, ਉਹਨੂੰ ਮਿਲਵਾ ਦਿਓ। ਯਾਰ, ਅਰੈਸਟ ਕਰਕੇ ਜੋ ਲਿਆਇਆ, ਉਹਨੂੰ ਮਿਲਵਾ ਦਿਓ।
ਕੀ ਮੁੱਦੇ ਨੂੰ ਲੈ ਕੇ ਅੱਜ ਧਰਨਾ ਲਾਇਆ?
ਦੇਖੋ, ਮੁੱਦੇ ਤਾਂ ਕੋਈ ਮੁੱਦਾ ਹੈ ਹੀ ਨਹੀਂ। ਤੁਸੀਂ ਇੱਕ ਕੋਈ ਸੇਵਾ ਭਾਵ ਦੇ ਕੰਮ, ਲੋਕਾਂ ਦੇ ਹਿੱਤਾਂ ਦੇ ਕੰਮ, ਜ਼ਰੂਰਤਮੰਦਾਂ ਦੇ ਹਿੱਤਾਂ ਦੀਆਂ ਸਕੀਮ ਜੋ ਕੇਂਦਰ ਸਰਕਾਰ ਚਲਾ ਰਹੀ ਆ, ਪੰਜਾਬ ਸਰਕਾਰ ਉਹਦੇ ਰਸਤੇ 'ਚ ਰੋੜਾ ਬਣ ਰਹੀ ਆ। ਅਗਰ ਉਹ ਅਸੀਂ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਉਹਨਾਂ ਦੀਆਂ ਮੂਲਭੂਤ ਸੁਵਿਧਾਵਾਂ ਦੇਣ ਦਾ ਪ੍ਰਯਾਸ ਕਰ ਰਹੇ ਹਾਂ, ਤੇ ਸਰਕਾਰ ਘਬਰਾ ਗਈ ਆ। ਔਰ ਸਾਫ਼-ਸਾਫ਼ ਪਤਾ ਚੱਲ ਰਿਹਾ, ਜਿਹੜਾ ਦੋ ਤਿੰਨ ਦਿਨ ਪਹਿਲਾਂ ਤੁਹਾਡੇ ਮੀਡੀਆ ਰਾਹੀਂ ਤੁਸੀਂ ਬਿਆਨ ਉਹਨਾਂ ਦਾ ਸਿਸੋਦੀਆ ਜੀ ਦਾ, ਜਿਹੜੇ ਜ਼ਮਾਨਤ 'ਤੇ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਬਿਆਨ ਸੁਣਿਆ ਸੀ ਨਾ, ਕਹਿੰਦੇ ਕੋਈ ਦਾਮ ਦੰਡ ਬੇਦ ਗੁੰਡਾਗਰਦੀ ਫਲਾਣਾਗਰਦੀ ਜੋ ਵੀ ਕਰਨਾ ਕਰਕੇ ਆਪਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰਨੀ ਆ, ਤਾਂ ਸਾਫ਼ ਨਜ਼ਰ ਆ ਰਿਹਾ ਇਹ ਇਸ ਢੰਗ ਦੇ ਨਾਲ ਪ੍ਰਸ਼ਾਸਨ ਦਾ, ਪੁਲਿਸ ਦੀ ਦੁਰਵਰਤੋਂ ਕਰਕੇ ਔਰ ਸਾਡੇ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਆ। ਕਿ ਲੁਧਿਆਣੇ 'ਚ ਹੀ ਨਹੀਂ, ਆਹ ਲੁਧਿਆਣੇ 'ਚ ਸਨੀ ਕੈਂਥ ਜੀ ਨੂੰ ਕੀਤਾ ਸਾਡੇ ਪ੍ਰਧਾਨ ਨੇ, ਗਿੱਲ ਹਲਕੇ ਤੋਂ ਸਾਡੇ ਇਲੈਕਸ਼ਨ ਲੜੇ ਆਪਣਾ, ਉਹਨਾਂ ਨੂੰ ਫੜ ਕੇ ਲੈ ਗਏ, ਲੱਧੜ ਸਾਹਿਬ ਨੂੰ ਅੰਮ੍ਰਿਤਸਰ ਤੋਂ, ਜਲੰਧਰ ਤੋਂ ਰਿੰਕੂ ਜੀ ਨੂੰ ਲੈ ਗਏ, ਐਕਸ ਐਮ ਪੀ, ਐਕਸ ਸਾਡੇ ਮਿਨਿਸਟਰ ਕੇ ਡੀ ਭੰਡਾਰੀ ਜੀ ਨੂੰ ਲੈ ਗਏ, ਮੈਡਮ ਮਲੂਕਾ ਨੂੰ ਫੜ ਲਿਆ ਬਠਿੰਡੇ ਤੋਂ। ਇਹ ਇਹ ਜੋ ਹੋ ਰਿਹਾ, ਇਹਦੇ ਕੀ ਵਜ੍ਹਾ ਨੇ? ਔਰ ਚਲੋ ਤੁਸੀਂ ਫੜਿਆ, ਮੰਨ ਲਓ ਤੁਹਾਡੇ ਇਹ ਕੀ ਕ੍ਰਿਮੀਨਲ ਬੰਦੇ ਨੇ? ਤੁਸੀਂ ਉਹਨਾਂ ਨੂੰ ਘਰਾਂ ਤੋਂ ਆ ਕੇ ਅਰੈਸਟ ਕਰ ਰਹੇ ਹੋ, ਇਹ ਕੋਈ ਕ੍ਰਿਮੀਨਲ ਨੇ? ਆਹ ਗੇਟ ਬੰਦ ਕਰ ਲਿਆ ਥਾਣਿਆਂ ਦਾ। ਅਸੀਂ ਬਾਹਰ ਬੈਠੇ ਹਾਂ ਦੋ ਘੰਟੇ ਤੋਂ ਥਾਣੇ ਦੇ ਬਾਹਰ। ਜੇ ਆਹ ਗੇਟ ਜਰਾ ਕੁ ਖੁੱਲ੍ਹਿਆ, ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਧੱਕੇ ਮਾਰੇ ਸਾਨੂੰ। ਔਰ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਾਨੂੰ ਧੱਕੇ ਛੱਡੋ, ਸਿਰਫ ਜਵਾਬ ਦੇ ਦਿਓ ਵੀ ਬੰਦਾ ਤੁਸੀਂ ਅਰੈਸਟ ਕੀਤਾ ਕਿਹੜੀ ਧਾਰਾ, ਕੀ, ਕਿਉਂ ਕੀਤਾ। ਉਹਨਾਂ ਕੋਲ ਕੋਈ ਜਵਾਬ ਨਹੀਂ। ਉਹ ਗੇਟ ਬੰਦ ਕਰਕੇ ਬੈਠੇ ਨੇ, ਜਿਹ ਤੋਂ ਪਤਾ ਲੱਗਦਾ ਕਿ ਉਹਨਾਂ ਕੋਲ ਕੋਈ ਆਨਸਰ ਨਹੀਂ। ਉਹ ਲੋਕ ਸਰਕਾਰ ਦੇ ਦਬਾਅ ਥੱਲੇ ਇਹਨਾਂ ਦੇ ਕੰਮ ਕਰ ਰਹੇ ਨੇ। ਉਹ ਜਿਹੜਾ ਕੰਮ ਕਰ ਰਹੇ ਨੇ, ਹੁਣ ਕੰਮ ਤਾਂ ਕਰ ਰਹੇ ਨੇ ਪਰ ਪਰੇਸ਼ਾਨ ਨੇ ਵੀ ਜਵਾਬ ਕੀ ਦਈਏ, ਲੋਕਾਂ ਨੂੰ ਕਿਵੇਂ ਫੇਸ ਕਰੀਏ। ਸੋ ਇਹ ਹਾਲਾਤ ਪੰਜਾਬ ਨੇ ਐਸਾ, ਜਦੋਂ ਪੰਜਾਬ ਸੰਤਾਪ ਭੁਗਤਦਾ ਸੀਗਾ ਵੀਹ ਸਾਲ ਪਹਿਲਾਂ, ਉਦੋਂ ਵੀ ਨਹੀਂ ਸੀ ਦੇਖੇ। ਇੱਦਾਂ ਥਾਣਿਆਂ ਦੇ ਗੇਟ ਬੰਦ ਹੁੰਦੇ ਸੀ, ਉਦੋਂ ਵੀ ਨਹੀਂ ਸੀ ਦੇਖੇ। ਅਸੀਂ ਜ਼ਿੰਮੇਵਾਰ ਬੰਦੇ ਜ਼ਿਲ੍ਹੇ ਦੇ, ਪੰਜਾਬ ਦੇ ਕੌਂਸਲਰ, ਸਾਡੇ ਬਲਾਕ ਪ੍ਰਧਾਨ ਤੇ ਬੈਠੇ ਨੇ, ਕਿ ਉਹਨਾਂ ਨੂੰ ਥਾਣੇ ਦੇ ਅੰਦਰ ਜਾ ਕੇ ਗੱਲ ਕਰਨ ਦਾ ਅਧਿਕਾਰ ਨਹੀਂ? ਅਰੇ ਤੁਸੀਂ ਥਾਣਾ ਬੰਦ ਕਰ ਲਿਆ ਤੇ ਤੁਸੀਂ ਕੀ ਸਾਰੀ ਪੁਲਿਸ ਪ੍ਰਸ਼ਾਸਨ ਥਾਣੇ ਦੇ ਅੰਦਰ ਆਰਾਮ ਕਰੂਗੀ? ਸ਼ਹਿਰ ਦੇ ਵਿੱਚ ਇਹ ਕੁਝ ਹੋਏਗਾ? ਔਰ ਹੋਰ ਲੋਕ ਨੇ ਆ, ਮੇਰੇ ਕੋਲ ਇੱਕ ਭਾਈ ਸਾਹਿਬ ਆਏ, ਉਹਨਾਂ ਦਾ ਵਿਚਾਰਿਆਂ ਦਾ ਕੱਲ੍ਹ ਐਕਸੀਡੈਂਟ ਹੋਇਆ ਔਰ ਐਕਸੀਡੈਂਟ ਦੇ ਵਿੱਚ ਉਹਨਾਂ ਦੇ ਡੈੱਡ ਬੋਡੀ ਹਸਪੀਟਲ 'ਚ ਪਈ ਆ, ਉਹਨਾਂ ਦੀ ਕਾਰਵਾਈ ਹੋਣੀ ਆ, ਤੇ ਤੁਸੀਂ ਗੇਟ ਨਹੀਂ ਖੋਲ੍ਹ ਰਹੇ। ਉਹ ਦੱਸੋ, ਇਹ ਹੁਣ ਪਬਲਿਕ ਨੂੰ ਹਰਾਸ ਤੁਸੀਂ ਕਰ ਰਹੇ ਹੋ, ਪਬਲਿਕ ਦੇ ਹਿੱਤਾਂ ਦੇ ਕੰਮਾਂ ਨੂੰ ਤੁਸੀਂ ਰੋਕ ਰਹੇ ਹੋ। ਇਹ ਕੰਮ ਸਰਕਾਰ ਦਾ, ਇਹ ਬਦਲਾਅ ਦੇਣ ਵਾਲੀ ਸਰਕਾਰ ਦਾ? ਇਹ ਪੰਜਾਬ ਨੇ ਇਹੋ ਜਿਹੇ ਦਿਨਾਂ ਲਈ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਐਮ ਐਲ ਏ ਨਹੀਂ ਸੀ ਜਿਤਾਏ, ਜਿਹੜੇ ਹਾਲਾਤ ਇਹਨਾਂ ਨੇ ਕ੍ਰੀਏਟ ਕਰਤਾ। ਔਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹਦੇ 'ਚ ਕੋਈ ਰੁਕਣ ਵਾਲਾ ਜਾਂ ਡਰਨ ਵਾਲਾ ਜਾਂ ਝੁਕਣ ਵਾਲਾ ਕੋਈ ਨਹੀਂ। ਤੁਸੀਂ ਜਿੱਥੇ ਤੱਕ ਚੱਲੋਗੇ ਉੱਥੇ ਤੱਕ ਚੱਲਾਂਗੇ, ਠੀਕ ਹੈ ਨਾ?
ਅੱਜ ਦੇ ਇਸ
ਪਰ ਤੁਹਾਨੂੰ ਇਸ ਚੀਜ਼ ਦਾ ਪਬਲਿਕ 'ਚ ਆ ਕੇ, ਜਨਤਾ 'ਚ ਆ ਕੇ ਜਵਾਬ ਦੇਣਾ ਪਊਗਾ।
ਧਰਨੇ ਪ੍ਰਦਰਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੂਰੀ ਲੀਡਰਸ਼ਿਪ ਸਾਡੇ ਵਿੱਚ ਵਿਰਾਜਮਾਨ ਹੈ।
ਔਰ ਜਿਹੜੇ ਪ੍ਰਸ਼ਾਸਨ ਦੇ ਲੋਕ, ਪੁਲਿਸ ਅਫਸਰ ਜਾਂ ਹੋਰ ਸਰਕਾਰ ਦੇ ਪਿੱਛ ਲੱਗੂ ਬਣ ਕੇ ਕੰਮ ਕਰ ਰਹੇ ਨੇ, ਬੜੀ ਕਲੀਅਰ ਕਲੀਅਰ ਉਹਨਾਂ ਤੱਕ ਵੀ ਮੇਰੀ ਹਦਾਇਤ ਆ ਵੀ ਇਹ ਤੁਹਾਨੂੰ ਭੁਗਤਣਾ ਤੁਹਾਨੂੰ ਵੀ ਬਰਾਬਰ ਪੈਣਾ।
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਣਜੀਤ ਧੀਮਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਦੁੱਗਰੀ ਥਾਣੇ ਦੇ ਬਾਹਰ ਧਰਨੇ ਦੇ ਵਿਸ਼ੇਸ਼ ਤੌਰ ਤੇ ਸਾਡੇ ਪਹੁੰਚੇ ਵਿਕਰਮ ਚੀਮਾ ਜੀ ਵੀ, ਵਾਈਸ ਪ੍ਰਧਾਨ ਪ੍ਰਦੇਸ਼।
ਜੇ ਤੁਸੀਂ ਇਸ ਤਰ੍ਹਾਂ ਜਨਤਾ ਦੇ ਨਾਲ ਘਾਣ ਕਰੋਗੇ, ਜਨਤਾ ਦੇ ਹਿੱਤਾਂ ਦੇ ਉੱਤੇ ਡਾਕਾ ਪਾਓਗੇ। ਸਾਡਾ ਰਾਈਟ ਆ ਯਾਰ, ਥਾਣਾ, ਥਾਣੇ 'ਚ ਅਸੀਂ ਆ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਸੀਂ ਸਾਨੂੰ ਗੱਲ ਦਾ ਸਾਡੀ ਦਾ ਜਵਾਬ ਦਿਓ। ਅਸੀਂ ਸੈਟਿਸਫਾਈ ਹੋ ਕੇ ਚਲੇ ਜਾਣਾ, ਕੋਈ ਨਹੀਂ, ਤੁਸੀਂ ਬੰਦਾ ਸਾਡਾ ਕੋਰਟ 'ਚ ਭੇਜ ਦਿਓ, ਅਸੀਂ ਜ਼ਮਾਨਤ ਕਰਾ ਲਾਂਗੇ। ਪਰ ਤੁਸੀਂ ਫੜਿਆ ਕਿਉਂ, ਇਹ ਤਾਂ ਦੱਸੋ। ਤੁਸੀਂ ਘਰੋਂ ਆਪਣੇ ਫੜ ਕੇ ਲੈ ਕੇ ਆ ਰਹੇ ਹੋ ਆਫਿਸ ਦੇ ਵਿੱਚੋਂ, ਕਿਉਂ? ਵਜ੍ਹਾ ਕੀ ਆ? ਕਿ ਲੋਕ ਹਿੱਤ ਦੇ ਕੰਮ ਕਰਨਾ ਗੁਨਾਹ ਨੇ? ਜੇ ਗੁਨਾਹ ਨੇ ਤਾਂ ਅਸੀਂ ਸੌ ਵਾਰ ਕਰਾਂਗੇ। ਪੰਜਾਬ ਤਾਂ ਵੈਸੇ ਗੁਰੂ ਪੀਰੀਆਂ ਦੀ ਧਰਤੀ ਆ, ਇੱਥੇ ਹਰ ਲੋਕ ਰੋਜ਼ ਦਾਨ ਪੁੰਨ ਦੇ ਕੰਮ ਕਰਦਾ, ਭਲੇ ਦੇ ਕੰਮ ਕਰਦਾ, ਉਹਦੇ ਲਈ ਤੁਸੀਂ ਰੁਕਾਵਟ ਲੈ ਕੇ ਆ ਰਹੇ ਹੋ।
ਦੀ ਸਰਕਾਰ ਪੰਜਾਬ ਪੁਲਿਸ ਦੇ ਥਰੂ ਗੁੰਡਾਗਰਦੀ ਦਾ ਨਾਚ ਜਿਹੜਾ ਸ਼ੁਰੂ ਕੀਤਾ, ਕਿਉਂਕਿ ਪਿਛਲੇ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਜਿਹੜੀ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਦੇ ਨਹੀਂ ਸੀ ਰਹੀ, ਉਹਨਾਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਦੇ ਕਰਨ ਲਈ ਹਰ ਐਮਐਲਏ ਹਲਕੇ ਦੇ ਵਿੱਚ ਪੈਂਤੀ ਐਮਐਲਏ ਹਲਕੇ ਅਸੀਂ ਚੂਜ਼ ਕਰਕੇ ਉਹਨਾਂ 'ਚ ਕੈਂਪ ਲਾ ਰਹੇ ਸੀ। ਪਿੰਡ-ਪਿੰਡ ਜਾ ਕੇ ਕੈਂਪ ਲਾ ਕੇ ਲੋਕਾਂ ਦੇ ਫਾਰਮ ਭਰਵਾ ਕੇ ਔਰ ਨਾਲ ਦੀ ਨਾਲ ਉਹਨਾਂ ਦੇ ਉਹ ਕਾਰਡ ਜਿਹੜੇ ਸੀ, ਚਾਹੇ ਈ ਸ਼ਰਮ ਕਾਰਡ ਸੀ, ਚਾਹੇ ਆਯੁਸ਼ਮਾਨ ਯੋਜਨਾ ਦੇ ਕਾਰਡ ਸੀ, ਉਹਨਾਂ ਨੂੰ ਦਿੱਤੇ ਜਾ ਰਹੇ ਸੀ।
ਪਰ ਕੱਲ੍ਹ ਜਿਸ ਤਰ੍ਹਾਂ ਪੰਜਾਬ ਦੀ ਜਿਹੜੀ ਸਰਕਾਰ, ਨਿਕੰਮਿਆਂ ਦੀ ਸਰਕਾਰ, ਜਿਹੜੇ ਦਿੱਲੀ ਤੋਂ ਭਗੌੜੇ ਡਾਕੂ ਜਿਹੜੇ ਜ਼ਮਾਨਤਾਂ ਤੇ ਰਿਹਾਅ ਹੋ ਕੇ ਆਏ ਹੋਏ, ਉਹ ਜਿਸ ਤਰ੍ਹਾਂ ਪੰਜਾਬ ਨੂੰ ਚਲਾ ਰਹੇ ਆ, ਪੰਜਾਬ ਦੀ ਪੁਲਿਸ ਦੇ ਥਰੂ ਕੱਲ੍ਹ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਕੈਂਪ ਬੰਦ ਕੀਤੇ ਤੇ ਅੱਜ ਸਵੇਰ ਤੋਂ ਸਨੀ ਕੈਂਥ ਜਿਹੜਾ ਸਾਡਾ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਹੈ ਜ਼ਿਲ੍ਹੇ ਦਾ, ਉਹਨੂੰ ਘਰੋਂ ਉਹਦੇ ਦਫ਼ਤਰ ਚੋਂ ਅਰੈਸਟ ਕਰ ਲਿਆ ਬਿਨਾਂ ਕਿਸੇ ਗੱਲਬਾਤ ਤੋਂ। ਤਿੰਨ ਬੰਦੇ ਪੰਜਾਬ ਪੁਲਿਸ ਦੀ ਜਿਹੜੀ ਦੁੱਗਰੀ ਥਾਣੇ ਦੇ ਵਿੱਚ ਲਿਆ ਕੇ ਬੰਦ ਕੀਤੇ ਹੋਏ ਹੈ ਤੇ ਉਹਨਾਂ ਨੂੰ ਮਿਲਣ ਤੱਕ ਨਹੀਂ ਜੇ ਦਿੱਤਾ ਜਾ ਰਿਹਾ। ਐਡਾ ਗੁੰਡਾ ਤੰਤਰ, ਐਡਾ ਡੰਡਾ ਤੰਤਰ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਇਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ। ਥਾਣਾ ਬੰਦ ਹੈ, ਥਾਣੇ ਦੇ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ। ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੁਧਿਆਣੇ ਦੇ ਜਿੰਨੀ ਸਮੁੱਚੀ ਲੀਡਰਸ਼ਿਪ ਹੈ, ਉਹ ਸਾਰੀ ਇੱਥੇ ਇਕੱਠੇ ਹੋ ਰਹੀ ਹੈ ਔਰ ਸਰਕਾਰ ਦੀ ਇਸ ਜਿਹੜਾ ਇਹ ਗੁੰਡਾ ਤੰਤਰ ਹੈ, ਇਸ ਤਰ੍ਹਾਂ ਪੰਜਾਬ ਨੂੰ ਨਾ ਅਸੀਂ ਕੇਂਦਰ ਦੀਆਂ ਸਕੀਮਾਂ ਤੋਂ ਵਾਂਝੇ ਰਹਿਣ ਦੇਵਾਂਗੇ, ਨਾ ਲੁੱਟਣ ਦੇਵਾਂਗੇ। ਭਗਵੰਤ ਮਾਨ ਤੇ ਕੇਜਰੀਵਾਲ ਜਿਹੜਾ ਦਿੱਲੀ ਦਾ ਜਿਹੜਾ ਭਗੌੜਾ, ਦਿੱਲੀ ਦਾ ਠੱਗ, ਦਿੱਲੀ ਨੂੰ ਲੁੱਟ ਕੇ ਸ਼ਰਾਬ ਮਾਫੀਆ ਜਿਹੜਾ ਉੱਥੋਂ ਪੈਸੇ ਲੈਣ ਵਾਲਾ ਅੱਜ ਪੰਜਾਬ 'ਚ ਆ ਕੇ ਪੰਜਾਬ ਨੂੰ ਚਲਾ ਰਿਹਾ। ਪੰਜਾਬ ਦੇ ਲੋਕਾਂ ਨੂੰ ਆਪਸ 'ਚ ਪਾੜਨਾ ਚਾਹੁੰਦੇ ਆ, ਪੰਜਾਬ ਨੂੰ ਆਪਸ 'ਚ ਵੰਡੀਆਂ ਪਾਉਣਾ ਚਾਹੁੰਦੇ ਆ। ਇਸ ਤਰ੍ਹਾਂ ਪੰਜਾਬੀ ਬਿਲਕੁਲ ਨਹੀਂ ਹੋਣ ਦਊਗਾ। ਇਹ ਮੈਂ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦਾ ਤੇ ਉਹਦਾ ਜਿਹੜਾ ਬੌਸ ਹੈ ਕੇਜਰੀਵਾਲ, ਉਹਨੂੰ ਵੀ ਇੱਕ ਵਾਰ ਗੱਲ ਦੱਸਣੀ ਚਾਹੁੰਦਾ। ਭਗਵੰਤ ਮਾਨ ਨੂੰ ਤਾਂ ਪਤਾ ਕਿਉਂਕਿ ਉਹ ਪੰਜਾਬੀ ਹੈ ਕਿ ਪੰਜਾਬੀ ਕਦੇ ਡੰਡੇ ਤੋਂ ਨਹੀਂ ਡਰਦਾ। ਜਿੰਨਾ ਡੰਡਾ ਵਿਖਾਓਗੇ ਉਨਾ ਹੀ ਇਹ ਉੱਭਰ ਕੇ ਦੁਬਾਰਾ ਦੁੱਗਣਾ ਖੜ੍ਹਾ ਹੁੰਦਾ। ਸੋ ਜਿੰਨਾ ਡਰਾਉਣ ਦੀ ਕੋਸ਼ਿਸ਼ ਕਰੋਗੇ, ਦਬਕਾਉਣ ਦੀ ਕੋਸ਼ਿਸ਼ ਕਰੋਗੇ, ਸਾਡੀ ਟੀਮ ਲੋਕਾਂ ਦੇ ਲਈ ਉਦੋਂ ਦੁੱਗਣੀ ਸ਼ਕਤੀ ਨਾਲ ਲੜਦੀ ਰਹੂਗੀ। ਇੱਥੇ ਧਰਨਾ ਲਾਉਣ ਲੱਗੇ ਆ, ਜਿੰਨੀ ਦੇਰ ਤੱਕ ਸਾਡੇ ਬੰਦਿਆਂ ਨੂੰ ਮਿਲਾਇਆ ਨਹੀਂ ਜਾਂਦਾ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਇਹ ਧਰਨਾ ਜਿਹੜਾ ਨਿਰੰਤਰ ਲਗਾਤਾਰ ਉਹ ਚੱਲਦਾ ਰਹੂਗਾ।